ਅਰਜਨ ਢਿੱਲੋਂ ਵੀਰਾ, ਨਵਾਨ ਸੰਧੂ, BPraak ਭਾਜੀ ਜਿਨ੍ਹਾਂ ਨੇ ਬਹੁਤ ਸਪੋਰਟ ਕੀਤਾ ਇਸ ਗਾਣੇ ਲਈ, ਚੰਦਰਾ ਬਰਾੜ। ਐਂਡ ਤੇ ਮੈਨੂੰ ਨਹੀਂ ਲੱਗਦਾ 2025 ਚ ਰਿਲੀਜ਼ ਹੋਣ ਵਾਲੀਆਂ ਪੰਜਾਬੀ ਫਿਲਮਾਂ 'ਚ ਇੰਨੇ ਸਾਰੇ ਆਰਟਿਸਟ, ਕਿਉਂਕਿ ਤੁਹਾਨੂੰ ਪਤਾ ਬਹੁਤ ਹਰ ਆਰਟਿਸਟ ਦੀ ਆਪਣੀ ਆਪਣੀ ਰਿਸਪੈਕਟ ਆ, ਐਂਡ ਉਹਨਾਂ ਨੇ ਸਾਰਿਆਂ ਨੇ ਇਕਜੁੱਟ ਹੋ ਕੇ, ਕਈ ਆਰਟਿਸਟ ਆ ਜਿਨ੍ਹਾਂ ਦਾ ਪਹਿਲੀ ਵਾਰੀ ਪੰਜਾਬੀ ਫਿਲਮ 'ਚ ਗਾਣਾ ਆ ਰਿਹਾ, ਜਿਨ੍ਹਾਂ 'ਚੋਂ ਅਰਜਨ ਢਿੱਲੋਂ ਵੀਰਾ, ਨਵਾਨ ਸੰਧੂ, BPraak ਭਾਜੀ ਜਿਨ੍ਹਾਂ ਨੇ ਬਹੁਤ ਸਪੋਰਟ ਕੀਤਾ ਇਸ ਗਾਣੇ ਲਈ, ਜਾਨੀ ਵੀਰੇ ਨੇ ਕਰਕੇ ਇਹ ਗਾਣਾ ਸਾਡਾ ਡੱਬ ਹੋਇਆ ਸੀ ਬਿਜਲੀਆਂ। ਸੋ ਸਾਰੇ ਆਰਟਿਸਟ, ਸਿਮਰ ਜੀ, ਚੰਦਰਾ ਬਰਾੜ ਐਂਡ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਨਵੇਂ ਏਰਾ ਦੀ ਗੱਲ ਕਰਦੇ ਸੀ, ਬਿਗਨਿੰਗ ਆਫ ਨਿਊ ਐਰਾ। ਸੋ ਮੈਨੂੰ ਲੱਗਦਾ ਜਦੋਂ ਇਦਾਂ ਦੇ ਬੰਦੇ, ਜਿਹੜੇ ਇੰਨੇ ਪੈਸ਼ਨੇਟ ਬੰਦੇ ਇਕੱਠੇ ਜੁੜਦੇ ਨੇ, ਜਿਨ੍ਹਾਂ ਦਾ ਖੁਆਬ, ਸੁਪਨਾ, ਵਿਜ਼ਨ ਸਾਰਿਆਂ ਦਾ ਸੇਮ ਹੁੰਦਾ, ਤਾਂ ਉਦੋਂ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੁੰਦੀ ਆ। ਉਹ ਜ਼ਰੂਰੀ ਨਹੀਂ ਫਿਲਮਾਂ 'ਚ, ਉਹ ਤੁਸੀਂ ਕੋਈ ਵੀ ਕੰਮ ਕਰਦੇ ਆ, ਜਦੋਂ ਬਹੁਤ ਇਨੋਵੇਟਿਵ ਬੰਦੇ, ਭਾਵੇਂ ਦੋ ਹੋਣ ਭਾਵੇਂ ਤਿੰਨ ਹੋਣ, ਜਦੋਂ ਇਕੱਠੇ ਜੁੜ ਜਾਣ ਤਾਂ ਜੋ ਵੀ ਚੀਜ਼ ਬਣਦੀ ਉਹ ਕਮਾਲ ਬਣਦੀ ਆ। ਸੋ ਸਾਡੀ ਕੋਸ਼ਿਸ਼ ਇਹ ਆ ਕਿ ਜੋ ਅਸੀਂ ਬਦਨਾਮ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਇਸ ਚੀਜ਼ ਦੀ ਮੈਂ ਗਾਰੰਟੀ ਦਿੰਦਾ ਕਿ ਇਹ ਪੰਜਾਬੀ ਇੰਡਸਟਰੀ 'ਚ ਪਹਿਲਾਂ ਕਦੀ ਨਹੀਂ ਬਣੀ ਇਦਾਂ ਦੀ ਫਿਲਮ। ਐਂਡ ਇਹ ਕੋਈ ਮੈਂ ਗੱਲਾਂ ਗੱਲਾਂ 'ਚ ਨਹੀਂ ਕਹਿ ਰਿਹਾ। ਐਂਡ I think ਕਿ ਜਿਹੜਾ ਟੌਪਿਕ ਚੂਜ਼ ਕੀਤਾ, ਜਿਹੜੇ ਟੌਪਿਕ ਤੇ ਅਸੀਂ ਫਿਲਮ ਬਣਾਈ ਆ, ਐਂਡ ਜੋ ਜੋ ਵੀ ਇਸ ਫਿਲਮ ਦੇ ਵਿੱਚ ਫਿਲਮਾਇਆ ਗਿਆ, ਉਹ ਇਦਾਂ ਦਾ ਤੁਸੀਂ ਕੋਈ ਵੀ ਇੱਕ ਸੀਨ ਤੁਸੀਂ ਕਿਸੇ ਹੋਰ ਫਿਲਮ 'ਚ ਨਹੀਂ ਦੇਖੋਗੇ ਜਾਂ ਪਹਿਲਾਂ ਤੁਸੀਂ ਦੇਖਿਆ ਹੋਊਗਾ। ਜੋ ਅਰਜਨ ਢਿੱਲੋਂ ਵੀਰਾ, ਨਵਾਨ ਸੰਧੂ, BPraak ਭਾਜੀ ਜਿਨ੍ਹਾਂ ਨੇ ਬਹੁਤ ਸਪੋਰਟ ਕੀਤਾ ਇਸ ਗਾਣੇ ਲਈ, ਚੰਦਰਾ ਬਰਾੜ। ਐਂਡ ਤੇ ਮੈਨੂੰ ਨਹੀਂ ਲੱਗਦਾ 2025 ਚ ਰਿਲੀਜ਼ ਹੋਣ ਵਾਲੀਆਂ ਪੰਜਾਬੀ ਫਿਲਮਾਂ 'ਚ ਇੰਨੇ ਸਾਰੇ ਆਰਟਿਸਟ, ਕਿਉਂਕਿ ਤੁਹਾਨੂੰ ਪਤਾ ਬਹੁਤ ਹਰ ਆਰਟਿਸਟ ਦੀ ਆਪਣੀ ਆਪਣੀ ਰਿਸਪੈਕਟ ਆ, ਐਂਡ ਉਹਨਾਂ ਨੇ ਸਾਰਿਆਂ ਨੇ ਇਕਜੁੱਟ ਹੋ ਕੇ, ਕਈ ਆਰਟਿਸਟ ਆ ਜਿਨ੍ਹਾਂ ਦਾ ਪਹਿਲੀ ਵਾਰੀ ਪੰਜਾਬੀ ਫਿਲਮ 'ਚ ਗਾਣਾ ਆ ਰਿਹਾ, ਜਿਨ੍ਹਾਂ 'ਚੋਂ ਅਰਜਨ ਢਿੱਲੋਂ ਵੀਰਾ, ਨਵਾਨ ਸੰਧੂ, BPraak ਭਾਜੀ ਜਿਨ੍ਹਾਂ ਨੇ ਬਹੁਤ ਸਪੋਰਟ ਕੀਤਾ ਇਸ ਗਾਣੇ ਲਈ, ਜਾਨੀ ਵੀਰੇ ਨੇ ਕਰਕੇ ਇਹ ਗਾਣਾ ਸਾਡਾ ਡੱਬ ਹੋਇਆ ਸੀ ਬਿਜਲੀਆਂ। ਸੋ ਸਾਰੇ ਆਰਟਿਸਟ, ਸਿਮਰ ਜੀ, ਚੰਦਰਾ ਬਰਾੜ ਐਂਡ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਨਵੇਂ ਏਰਾ ਦੀ ਗੱਲ ਕਰਦੇ ਸੀ, ਬਿਗਨਿੰਗ ਆਫ ਨਿਊ ਐਰਾ। ਸੋ ਮੈਨੂੰ ਲੱਗਦਾ ਜਦੋਂ ਇਦਾਂ ਦੇ ਬੰਦੇ, ਜਿਹੜੇ ਇੰਨੇ ਪੈਸ਼ਨੇਟ ਬੰਦੇ ਇਕੱਠੇ ਜੁੜਦੇ ਨੇ, ਜਿਨ੍ਹਾਂ ਦਾ ਖੁਆਬ, ਸੁਪਨਾ, ਵਿਜ਼ਨ ਸਾਰਿਆਂ ਦਾ ਸੇਮ ਹੁੰਦਾ, ਤਾਂ ਉਦੋਂ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੁੰਦੀ ਆ। ਉਹ ਜ਼ਰੂਰੀ ਨਹੀਂ ਫਿਲਮਾਂ 'ਚ, ਉਹ ਤੁਸੀਂ ਕੋਈ ਵੀ ਕੰਮ ਕਰਦੇ ਆ, ਜਦੋਂ ਬਹੁਤ ਇਨੋਵੇਟਿਵ ਬੰਦੇ, ਭਾਵੇਂ ਦੋ ਹੋਣ ਭਾਵੇਂ ਤਿੰਨ ਹੋਣ, ਜਦੋਂ ਇਕੱਠੇ ਜੁੜ ਜਾਣ ਤਾਂ ਜੋ ਵੀ ਚੀਜ਼ ਬਣਦੀ ਉਹ ਕਮਾਲ ਬਣਦੀ ਆ। ਸੋ ਸਾਡੀ ਕੋਸ਼ਿਸ਼ ਇਹ ਆ ਕਿ ਜੋ ਅਸੀਂ ਬਦਨਾਮ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਇਸ ਚੀਜ਼ ਦੀ ਮੈਂ ਗਾਰੰਟੀ ਦਿੰਦਾ ਕਿ ਇਹ ਪੰਜਾਬੀ ਇੰਡਸਟਰੀ 'ਚ ਪਹਿਲਾਂ ਕਦੀ ਨਹੀਂ ਬਣੀ ਇਦਾਂ ਦੀ ਫਿਲਮ। ਐਂਡ ਇਹ ਕੋਈ ਮੈਂ ਗੱਲਾਂ ਗੱਲਾਂ 'ਚ ਨਹੀਂ ਕਹਿ ਰਿਹਾ। ਐਂਡ I think ਕਿ ਜਿਹੜਾ ਟੌਪਿਕ ਚੂਜ਼ ਕੀਤਾ, ਜਿਹੜੇ ਟੌਪਿਕ ਤੇ ਅਸੀਂ ਫਿਲਮ ਬਣਾਈ ਆ, ਐਂਡ ਜੋ ਜੋ ਵੀ ਇਸ ਫਿਲਮ ਦੇ ਵਿੱਚ ਫਿਲਮਾਇਆ ਗਿਆ, ਉਹ ਇਦਾਂ ਦਾ ਤੁਸੀਂ ਕੋਈ ਵੀ ਇੱਕ ਸੀਨ ਤੁਸੀਂ ਕਿਸੇ ਹੋਰ ਫਿਲਮ 'ਚ ਨਹੀਂ ਦੇਖੋਗੇ ਜਾਂ ਪਹਿਲਾਂ ਤੁਸੀਂ ਦੇਖਿਆ ਹੋਊਗਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।